ਅੱਜ ਦੀ ਕਹਾਣੀ ਉਹ ਦਲੇਰ ਔਰਤ ਦੀ ਕਹਾਣੀ ਹੈ ਜਿਹਦਾ ਪਤੀ ਉਸਦੇ ਹੁੰਦੇ ਹੋਏ ਹੀ ਘਰ ਦੇ ਵਿੱਚ ਦੂਸਰੀ ਪਤਨੀ ਲੈ ਆਉਂਦਾ, ਤੇ ਫਿਰ ਕਿਵੇਂ ਉਹ ਪਤੀ ਦੀ ਇੱਕ ਗਲਤੀ ਕੀਤੀ ਹੋਈ ਸਾਰੇ ਪਰਿਵਾਰ ਤੇ ਭਾਰੀ ਪੈਂਦੀ ਹੈ, ਤੇ ਉਹ ਪਹਿਲੀ ਪਤਨੀ ਕੀ ਕੀ ਚੀਜ਼ਾਂ ਭੁਗਤਦੀ ਹੈ ਤੇ ਕਿਹੜੇ-ਕਿਹੜੇ ਹਾਲਾਤਾਂ ਦਾ ਸਾਹਮਣਾ ਕਰਦੀ ਹੈ, ਇਹ ਕਹਾਣੀ ਦੇ ਵਿੱਚ ਸਾਂਝਾ ਕਰਾਂਗੇ। ਇਹ ਅੱਜ ਦੀ ਕਹਾਣੀ ਇੱਕ ਛੋਟੇ ਜਿਹੇ ਪਰਿਵਾਰ ਦੀ ਕਹਾਣੀ ਆ ਜਿਹੜਾ ਚਾਰ ਕੁ ਜੀਆਂ ਦਾ ਪਰਿਵਾਰ ਆ।
ਹੂੰ।
ਉਸ ਪਰਿਵਾਰ ਦੇ ਵਿੱਚ ਗਿਆਰਾਂ ਕੁ ਸਾਲ ਦੀ ਬੱਚੀ ਹੈ ਉਹਨਾਂ ਦੀ, ਪਤੀ ਪਤਨੀ ਤੇ ਸੱਸ ਹੈ। ਉਸ ਘਰ ਦਾ ਮਰਦ ਪਿੰਡ ਤੋਂ ਅੱਸੀ ਨੱਬੇ ਕਿਲੋਮੀਟਰ ਦੂਰ ਨੌਕਰੀ ਕਰਦਾ ਘਰ ਦੇ ਗੁਜ਼ਾਰੇ ਦੇ ਲਈ, ਪਰ ਬੈਲ ਐਬ ਉਹਨੇ ਬਹੁਤ ਲਾ ਰੱਖਿਆ ਤੇ ਪਿੱਛੋਂ ਨੂੰਹ ਸੱਸ ਦੀ ਬਣਦੀ ਹੈ ਨਹੀਂ।
ਹੂੰ। ਹੂੰ।
ਨੂੰਹ ਸੱਸ ਦੀ ਇਸ ਕਾਰਨ ਕਰਕੇ ਨਹੀਂ ਬਣਦੀ ਹੁੰਦੀ ਕਿ ਉਹ ਘਰ ਦੇ ਵਿੱਚ ਸੱਸ ਨੂੰ ਆਪਣਾ ਪੋਤਾ ਚਾਹੀਦਾ ਹੁੰਦਾ।
ਹੂੰ। ਹੂੰ।
ਸਿਰਫ ਉਹਦੇ ਨੂੰਹ ਪੁੱਤ ਕੋਲੇ ਇੱਕ ਧੀ ਸੀ ਜਿਹੜੀ ਗਿਆਰਾਂ ਬਾਰਾਂ ਸਾਲ ਦੀ ਸੀ। ਸੱਸ ਬਹੁਤ ਸਾਰੇ ਤਾਨੇ ਮਿਹਣੇ ਨੂੰਹ ਨੂੰ ਦਿੰਦੀ ਤੇ ਨੂੰਹ ਸਬਰ ਦਾ ਘੁੱਟ ਭਰ ਕੇ ਉਹ ਸਾਰੇ ਤਾਨੇ ਮਿਹਣੇ ਪੀ ਲੈਂਦੀ ਸੀ।
ਹੂੰ। ਹੂੰ।
ਉਹ ਆਪਣੀ ਧੀ ਨੂੰ ਪੁੱਤਾਂ ਵਾਂਗੂ, ਪੁੱਤਾਂ ਤੋਂ ਵੀ ਵੱਧ ਕੇ ਪਾਲਦੀ ਹੁੰਦੀ ਆ ਉਹ ਔਰਤ।
ਹੂੰ।
ਉਹਨੂੰ ਦੁੱਧ ਬਦਾਮਾਂ ਨਾਲ ਉਹ ਔਰਤ ਪਾਲਦੀ ਹੁੰਦੀ ਆ, ਚਾਹੇ ਘਰ ਦੇ ਹਾਲਾਤ ਕਿਵੇਂ ਦੇ ਵੀ ਹੁੰਦੇ ਆ।
ਹੂੰ।
ਇਹੀ ਚੀਜ਼ ਸੱਸ ਨੂੰ ਚੁੱਭਦੀ ਸੀ ਕਿ ਇਹਨੇ ਕਿਹੜਾ ਕੁੜੀ ਨੇ ਹਲ ਜੋੜਨੇ ਆ, ਵਿਆਹ ਕੇ ਤਾਂ ਇਹਨੇ ਦੂਸਰੇ ਘਰੇ ਚਲੇ ਜਾਣਾ, ਸਾਡਾ ਘਰ ਤਾਂ ਉੱਥੇ ਦੀ ਉੱਥੇ ਹੀ ਆ।
ਹੂੰ। ਹੂੰ।
ਪਿਛਲੇ ਸਮਿਆਂ ਦੇ ਵਿੱਚ ਇਹ ਚਾਹਤ ਹੁੰਦੀ ਸੀ, ਚਲੋ ਅੱਜ ਭਾਵੇਂ ਕੁੜੀ ਮੁੰਡੇ ਦੇ ਵਿੱਚ ਫਰਕ ਬਹੁਤ ਘੱਟ ਗਿਆ, ਅੱਜ ਕੱਲ੍ਹ ਸਿੰਗਲ ਚਾਈਲਡ ਆ, ਪਰ ਉਸ ਵਕਤ ਦੀ ਇਹ ਸੋਚ ਸੀ ਕਿ ਕਈਆਂ ਨੂੰ ਲੱਗਦਾ ਹੁੰਦਾ ਕਿ ਸਾਡੇ ਘਰ ਦੇ ਵਿੱਚ ਪੁੱਤ ਹੋਣਾ ਚਾਹੀਦਾ ਔਰਤਾਂ ਨੂੰ, ਤੇ ਇਹ ਪਰਿਵਾਰ ਦੀ ਉਹੀ ਜਿਹੀ ਕਹਾਣੀ ਸੀ।
ਹੂੰ।
ਤੇ ਤਾਨੇ ਮਿਹਣੇ ਇਸ ਕਦਰ ਤੱਕ ਵੱਧ ਜਾਂਦੇ ਆ ਕਿ ਉਹ ਸਾਰਾ ਕੁਛ ਔਰਤ ਆਪਣੇ ਅੰਦਰ ਸਮੇਟ ਲੈਂਦੀ ਆ। ਤੇ ਫਿਰ ਇੱਕ ਦਿਨ ਤਾਨਾ ਉਹਦੀ ਸੱਸ ਆਪਣੀ ਨੂੰਹ ਨੂੰ ਇਹ ਵੀ ਮਾਰਦੀ ਆ ਕਿ ਮੈਂ ਤਾਂ ਹੁਣ ਹੋਰ ਹੀਲਾ ਕਰੂੰਗੀ ਮੇਰੇ ਪੁੱਤ ਦਾ ਕੋਈ।
ਹੂੰ।
ਇੱਕ ਔਰਤ ਨੂੰ ਇਹ ਚੀਜ਼ ਸੁਣਨੀ ਕਿ ਮੈਂ ਮੇਰੇ ਪੁੱਤ ਦਾ ਕਿਤੇ ਹੋਰ ਹੀਲਾ ਕਰੂੰਗੀ ਜਾਂ ਕੋਈ ਹੋਰ ਹੀਲਾ ਕਰੂੰਗੀ, ਤਾਂ ਬਹੁਤ ਸਾਰੇ ਸਵਾਲ ਉਹ ਔਰਤ ਦੇ ਮਨ ਦੇ ਵਿੱਚ ਜ਼ਾਹਿਰ ਹੈ ਕਿ ਆਉਂਦੇ ਹੋਣਗੇ।
ਹੂੰ। ਹੂੰ। ਬਿਲਕੁਲ, ਜਿਹਦੇ ਨਾਲ ਖਾਸ ਕਰਕੇ ਦੁਰਵਿਵਹਾਰ ਹੁੰਦਾ ਹੋਵੇ ਤੇ ਅ, ਬੱਚਾ ਨਾ ਹੋਣ ਦਾ ਮਿਹਣਾ ਵੀ ਦਿੱਤਾ ਜਾਵੇ ਖਾਸ ਕਰਕੇ ਮੁੰਡਾ।
ਬਿਲਕੁਲ। ਤੁਸੀਂ ਇਹ ਵੀ ਦੇਖੋ, ਉਹ ਔਰਤ ਦਾ ਦੋਸ਼ ਵੀ ਕੋਈ ਨਹੀਂ।
ਹੂੰ।
ਇਹ ਤਾਂ ਹੈ ਨਹੀਂ ਕਿ ਉਹ ਚੀਜ਼ ਮੁੱਲ ਖਰੀਦੀ ਜਾ ਸਕਦੀ ਹੈ ਤੇ ਉਹ ਲੈ ਆਊਗੀ।
ਹੂੰ। ਹੂੰ।
ਜਿਹੜੀ ਚੀਜ਼ ਲਈ ਉਹ ਜ਼ਿੰਮੇਵਾਰੀ ਹੈ ਨਹੀਂ ਤੇ ਉਹਦੇ ਲਈ ਉਹਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ।
ਹੂੰ। ਹੂੰ।
ਆਪਣੇ ਆਪ ਦੇ ਵਿੱਚ ਉਹ ਕੋਸਣ ਲੱਗ ਗਈ ਸੀ ਆਪਦੇ ਆਪ ਕਿ ਮੇਰੇ 'ਚ ਬਹੁਤ ਵੱਡੀ ਕਮੀ ਹੈ, ਮੈਂ ਦੁਨੀਆ ਦੀ ਧਨ ਦੌਲਤ ਕੁਛ ਵੀ ਕਰ ਲਾਂ, ਇਹ ਚੀਜ਼ ਪੂਰੀ ਨਹੀਂ ਹੋ ਸਕਦੀ।
ਹੂੰ।
ਇੱਕ ਦਿਨ ਦੀ ਗੱਲ ਆ ਕਿ ਇੱਕ ਗੁਆਂਢੀਆਂ ਦਾ ਮੁੰਡਾ ਉਸਦੀ ਸੱਸ ਕੋਲੇ ਆਉਂਦਾ ਬਿੜਕ ਨਾਲ ਆਲਾ ਦੁਆਲਾ ਦੇਖ ਕੇ, ਪਰ ਘਰ ਦੇ ਚੌਂਕੇ ਦੇ ਵਿੱਚ ਬੈਠੀ ਹੋਈ ਉਹ ਔਰਤ ਇਹ ਸਾਰਾ ਕੁਛ ਦੇਖ ਰਹੀ ਹੁੰਦੀ ਆ।
ਹੂੰ। ਹੂੰ। ਹੂੰ।
ਉਹ ਕਹਿੰਦਾ ਕਿ ਤਾਈ ਮੈਂ ਤੇਰੇ ਨਾਲ ਨਾ ਕੋਈ ਪਰਦੇ ਦੀ ਗੱਲ ਕਰਨੀ ਆ। ਤੇ ਇਹ ਮੁੰਡਾ ਉਸ ਬੇਬੇ ਦੇ ਪੁੱਤ ਦੇ ਨਾਲ ਫੈਕਟਰੀ 'ਚ ਨੌਕਰੀ ਕਰਦਾ ਹੁੰਦਾ, ਤੇ ਉਹ ਇਹ ਸੋਚਦੀ ਹੈ ਕਿ ਇਹ ਮੁੰਡਾ ਜਿਹੜਾ ਸਾਡੇ ਘਰੇ ਆਇਆ ਇਹਨੇ ਆਲਾ ਦੁਆਲਾ ਕਿਉਂ ਦੇਖਿਆ, ਇਹ ਅੱਖ ਬਚਾ ਕੇ ਕਿਉਂ ਗੱਲ ਕਰ ਰਿਹਾ ਮੇਰੀ ਸੱਸ ਦੇ ਨਾਲ।
ਹੂੰ।
ਬਹੁਤ ਸਾਰੇ ਕਿੰਤੂ ਪਰੰਤੂ ਸਵਾਲ ਉਸ ਔਰਤ ਦੇ ਮਨ 'ਚ ਆਉਂਦੇ ਆ।
ਹੂੰ। ਕਿਉਂਕਿ ਉਹ ਔਰਤ, ਬਜ਼ੁਰਗ ਔਰਤ ਕਹਿ ਚੁੱਕੀ ਹੈ ਨਾ, ਮੈਂ ਕੋਈ ਹੀਲਾ ਕਰੂੰਗੀ।
ਰਾਈਟ, ਬਿਲਕੁਲ ਇਹੀ ਪੁਆਇੰਟ, ਕਿਉਂਕਿ ਇੱਕ ਦੋ ਦਿਨ ਪਹਿਲਾਂ ਇਹ ਮਿਹਣਾ ਵੱਜ ਜੇ ਔਰਤ ਨੂੰ ਕਿ ਮੈਂ ਮੇਰੇ ਪੁੱਤ ਦਾ ਕੋਈ ਹੋਰ ਹੀਲਾ ਕਰੂੰਗੀ,
ਹਾਂ। ਹੂੰ। ਹੂੰ, ਫਿਰ ਪਰਦੇ ਵਾਲੀ ਗੱਲ ਹੋਣੀ।
ਫਿਰ ਪਰਦੇ ਵਾਲੀ ਗੱਲ ਹੋਣੀ। ਉਹ ਕੜੀ ਨਾਲ ਕੜੀ ਜੁੜੀ, ਉਹਨੂੰ ਇਹ ਲੱਗਿਆ ਕਿ ਇਹ ਕੀ ਗੱਲ ਹੋ ਸਕਦੀ ਆ ਜਿਹੜੀ ਮੇਰੇ ਤੋਂ ਅੱਖ ਬਚਾ ਕੇ ਜਾਂ ਪਰਦੇ ਨਾਲ ਇਹ ਗੁਆਂਢੀ ਦਾ ਮੁੰਡਾ ਦੱਸਣ ਆਇਆ, ਉਹ ਵੀ ਜਿਹੜਾ ਉਹਦੇ ਨਾਲ ਫੈਕਟਰੀ 'ਚ ਕੰਮ ਕਰਦਾ।
ਹੂੰ। ਹੂੰ। ਹੂੰ।
ਤਾਂ ਉਹ ਹੈਰਾਨ ਹੋ ਜਾਂਦੀ ਆ ਅਤੇ ਉਹ ਮੁੰਡਾ ਚਲਿਆ ਵੀ ਜਾਂਦਾ। ਫਿਰ ਉਸ ਤੋਂ ਥੋੜ੍ਹੇ ਸਮੇਂ ਬਾਅਦ ਘਰ ਦਾ ਗੇਟ ਖੜਕਦਾ। ਲੱਕੜ ਦੇ ਜਿਹੜੇ ਸਾਡੇ ਦਰਵਾਜ਼ੇ ਹੁੰਦੇ ਸੀ, ਉਹਦੇ ਨਾਲ ਕੁੰਡਾ ਲੱਗਿਆ ਹੁੰਦਾ ਸੀ, ਉਹ ਕੁੰਡਾ ਖੜਕਦਾ ਅਤੇ ਉਹ ਬਜ਼ੁਰਗ ਔਰਤ ਦਾ ਮੁੰਡਾ ਅਤੇ ਉਹ ਔਰਤ ਦਾ ਪਤੀ ਗੇਟ 'ਤੇ ਖੜ੍ਹੇ ਹੁੰਦੇ ਆ।
ਹੂੰ। ਹੂੰ। ਹੂੰ।
ਹਾਰ ਸ਼ਿੰਗਾਰ ਇੱਕ ਔਰਤ ਜਿਹੜੀ ਦਾ ਉਹਨੇ ਚਿਹਰਾ ਵੀ ਔਰਤ ਨੇ ਕਦੇ ਨਹੀਂ ਦੇਖਿਆ ਹੁੰਦਾ, ਉਹ ਦੇਖਦੀ ਹੈ ਕਿ ਮੇਰਾ ਪਤੀ ਕੋਈ ਹੋਰ ਜਨਾਨੀ ਦੇ ਨਾਲ ਜਿਹਦੇ ਹਾਰ ਸ਼ਿੰਗਾਰ ਕੀਤਾ ਹੋਇਆ, ਲਾਲ ਸੂਹੇ ਕੱਪੜੇ ਪਾਏ ਹੋਏ ਆ, ਉਹ ਗੇਟ 'ਚ ਖੜ੍ਹੇ ਆ।
ਹੂੰ। ਹੂੰ। ਹੂੰ।
ਉਹ ਔਰਤ ਦੇ ਹੱਥ 'ਚ ਦੁੱਧ ਦਾ ਪਤੀਲਾ ਭਰਿਆ ਹੋਇਆ ਹੁੰਦਾ।
ਹੂੰ। ਹੂੰ।
ਜਦੋਂ ਉਹ ਇਹ ਦੇਖਦੀ ਆ ਕਿ ਘਰ ਦੇ ਗੇਟ ਦੇ ਅੱਗੇ ਮੇਰਾ ਪਤੀ ਕਿਸੇ ਹੋਰ ਔਰਤ ਨੂੰ ਲਈ ਖੜ੍ਹਾ, ਤਾਂ ਉਹਦੇ ਹੱਥ 'ਚੋਂ ਪਤੀਲਾ ਛੁੱਟ ਜਾਂਦਾ।
ਖਾਸ ਕਰਕੇ ਦੁਲਹਨ ਦੇ ਰੂਪ 'ਚ।
ਦੁਲਹਨ ਦੇ ਰੂਪ 'ਚ ਉਹਦਾ ਸ਼ੱਕ ਯਕੀਨ 'ਚ ਬਦਲ ਗਿਆ ਅਤੇ ਸਾਰਾ ਗਰਮ ਦੁੱਧ ਉਹਦੇ ਪੈਰਾਂ 'ਤੇ ਡੁੱਲ ਜਾਂਦਾ।
ਹੂੰ। ਹੂੰ। ਹੂੰ।
ਅਤੇ ਉਹ ਬਜ਼ੁਰਗ ਔਰਤ, ਉਹ ਬੇਬੇ ਭੱਜ ਕੇ ਗੇਟ ਵੱਲ ਨੂੰ ਜਾਂਦੀ ਆ ਕਿ ਜਿਵੇਂ ਉਹਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਮਿਲ ਗਈਆਂ ਹੋਣ।
ਹੂੰ। ਹੂੰ।
ਇੱਕ ਪਾਸੇ ਤਾਂ ਇਹ ਮਾਹੌਲ ਹੋ ਗਿਆ ਕਿ ਮੈਂ ਜਿਉਂਦੀ ਹੀ ਧਰਤੀ 'ਚ ਗੱਡੀ ਗਈ, ਅਤੇ ਬੇਬੇ ਨੂੰ ਇੱਕ ਪਾਸੇ ਇਹ ਚਾਅ ਚੜ੍ਹਿਆ ਹੋਇਆ ਕਿ ਮੇਰਾ ਪੁੱਤ ਦੂਸਰੀ ਨੂੰਹ ਲੈ ਆਇਆ ਮੇਰੇ ਲਈ, ਇਹ ਸਾਡੇ ਘਰ ਨੂੰ ਵੰਸ਼ ਦੇਊਗੀ, ਸਾਡਾ ਵੰਸ਼ ਇਹ ਪੁੱਤ ਦੇਊਗੀ ਅਤੇ ਸਾਡਾ ਘਰ ਅੱਗੇ ਚੱਲੂਗਾ।
ਹੂੰ। ਹੂੰ। ਹੂੰ।
ਪਰ ਉਸ ਵਕਤ ਉਹ ਜਿਹੜੀ ਪਹਿਲੀ ਨੂੰਹ ਹੁੰਦੀ ਆ, ਉਹਦੇ ਪੈਰਾਂ 'ਤੇ ਦੁੱਧ ਡੁੱਲਿਆ ਹੁੰਦਾ, ਉਹਨੂੰ ਉਹਦੇ ਪੈਰਾਂ 'ਚ ਛਾਲੇ ਪੈਣੇ ਸ਼ੁਰੂ ਹੋ ਜਾਂਦੇ ਆ, ਉਹਨੂੰ ਕੋਈ ਸੁੱਧ ਬੁੱਧ ਨਹੀਂ ਰਹਿੰਦੀ ਅਤੇ ਉਹਦੀ ਦਸ ਬਾਰਾਂ ਸਾਲ ਦੀ ਧੀ ਉਹਦੀਆਂ ਲੱਤਾਂ ਨੂੰ ਚਿੰਬੜੀ ਖੜ੍ਹੀ ਆ।
ਹੂੰ। ਹੂੰ।
ਉਹਦੀ ਧੀ ਦੇ ਵੀ ਬਹੁਤ ਸਾਰੇ ਸਵਾਲ ਨੇ, ਬੇਸ਼ੱਕ ਨਾ ਸਮਝ ਹੈ, ਜਵਾਕ ਆ, ਦੋਨਾਂ ਦੀਆਂ ਅੱਖਾਂ 'ਚ ਹੰਝੂ ਨੇ।
ਹੂੰ। ਹੂੰ।
ਅਤੇ ਬੇਬੇ ਆਪਣੀ ਪਹਿਲੀ ਨੂੰਹ ਨੂੰ ਇਹ ਕਹਿੰਦੀ ਹੈ, ਕੁੜੀਏ ਪਾਣੀ ਲੈ ਕੇ ਆ ਗੜਬੀ 'ਚ ਪਾ ਕੇ।
ਹੂੰ।
ਤੁਸੀਂ ਇਹ ਸੋਚੋ ਉਹ ਪਹਿਲੀ ਪਤਨੀ ਦੇ ਅੰਦਰ ਕੀ ਚੱਲਦਾ ਹੋਊਗਾ ਜਿਹਦੀ ਦਸ ਬਾਰਾਂ ਸਾਲ ਦੀ ਧੀ ਉਹਦੀਆਂ ਲੱਤਾਂ ਨੂੰ ਚਿੰਬੜੀ ਹੋਈ ਆ, ਮਾਹੌਲ ਇਹੋ ਜਿਹਾ ਘਰ ਦਾ ਬਣਿਆ ਹੋਇਆ, ਉਹਦੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ।
ਹੂੰ। ਹੂੰ। ਹੂੰ।
ਅਤੇ ਫੇਰ ਬੇਬੇ ਆਪਣੀ ਪਹਿਲੀ ਨੂੰਹ ਕੋਲੇ ਭੱਜ ਕੇ ਆਉਂਦੀ ਹੈ ਗੁੱਸੇ 'ਚ ਅਤੇ ਉਹਨੂੰ ਹਲੂਣਾ ਦਿੰਦੀ ਆ, ਕਹਿੰਦੀ ਤੈਨੂੰ ਸੁਣਿਆ ਨਹੀਂ ਹੈਗਾ ਮੈਂ ਤੇਥੋਂ ਗੜਬੀ 'ਚ ਪਾਣੀ ਮੰਗੀ ਜਾਂਦੀ ਹਾਂ।
ਹੂੰ। ਹੂੰ।
ਫੇਰ ਬੇਬੇ ਕਰੜਾ ਜਿਗਰਾ ਕਰਕੇ ਦੁਬਾਰੇ ਫੇਰ ਕਹਿੰਦੀ ਆ ਵੀ ਤੇਰੀ ਕਲੈਣੀ ਦੇ ਕਾਹਨੂੰ ਹੱਥ ਲਵਾਉਣੇ ਆ ਮੈਂ, ਐਡੀ ਸ਼ੁਭ ਘੜੀ ਆ ਸਾਡੇ ਲਈ, ਐਡੇ ਚਾਵਾਂ ਵਾਲੀ ਘੜੀ ਆ ਸਾਡੇ ਪਰਿਵਾਰ ਲਈ।
ਹੂੰ। ਹੂੰ।
ਅਤੇ ਬੇਬੇ ਆਪ ਗੜਬੀ 'ਚ ਪਾਣੀ ਲੈ ਕੇ ਜਾਂਦੀ ਹੈ ਨਵੀਂ ਨੂੰਹ ਦੇ ਕੋਲੇ ਅਤੇ ਪੁੱਤ ਦੇ ਕੋਲੇ, ਅਤੇ ਉਹਨਾਂ ਤੋਂ ਪਾਣੀ ਵਾਰ ਕੇ ਪੀਂਦੀ ਆ ਅਤੇ ਉਹਨਾਂ ਨੂੰ ਘਰ ਦੇ ਅੰਦਰ ਲੈ ਕੇ ਆਉਂਦੀ ਆ।
ਹੂੰ।
ਅਤੇ ਇਹ ਸ਼ਾਮ ਜਿਹੇ ਦਾ ਵੇਲਾ ਅਤੇ ਰੋਟੀ ਦਾ ਵੇਲਾ ਹੋ ਜਾਂਦਾ ਅਤੇ ਬਹੁਤ ਸਾਰੇ ਔਰਤ ਦੇ ਹੰਝੂ ਉਸ ਵਕਤ ਪਹਿਲੀ ਜਿਹੜੀ ਪਤਨੀ ਹੁੰਦੀ ਆ ਉਹਦੇ ਅੰਦਰ ਬਹੁਤ ਕੁਛ ਚੱਲਦਾ ਹੁੰਦਾ, ਬਹੁਤ ਸਾਰੇ ਤੂਫਾਨ ਹੋਏ ਹੁੰਦੇ ਆ।
ਹੂੰ।
ਅਤੇ ਪਰ ਇੱਕ ਪਾਸੇ ਕਮਰੇ ਦੇ ਵਿੱਚ ਉਹ ਨੂੰਹ ਪੁੱਤ ਦੇ ਸ਼ਗਨ ਮਨਾਏ ਜਾ ਰਹੇ, ਇੱਕ ਪਾਸੇ ਦੁਨੀਆ ਉੱਜੜ ਰਹੀ।
ਔਰਤ ਲਈ ਬਹੁਤ ਔਖਾ ਹੈ। ਇੱਕ ਪਾਸੇ ਦੁਨੀਆ ਉੱਜੜ ਰਹੀ ਹੈ, ਇੱਕ ਪਾਸੇ ਸ਼ਗਨ ਮਨਾਏ ਜਾ ਰਹੇ ਹੈ।
ਅਤੇ ਫਿਰ ਉਹਨੂੰ ਆਪਣੀ ਪਹਿਲੀ ਨੂੰਹ ਨੂੰ ਇਹ ਕਹਿੰਦੀ ਹੈ ਕਿ ਇਹਨਾਂ ਲਈ ਮਿੱਠਾ ਬਣਾ ਦੀ ਅੱਜ ਕੁਛ, ਅਤੇ ਇਹਨਾਂ ਨੂੰ ਇੱਕ ਥਾਲ 'ਚ ਰੋਟੀ ਲਿਆ ਕੇ ਦੇਈਂ।
ਹੂੰ। ਹੂੰ।
ਤੇ ਫਿਰ ਉਹ ਮਜਬੂਰੀਆਂ ਦੀ ਮਾਰੀ ਹੋਈ ਉਹ ਰੋਟੀ ਵੀ ਬਣਾਈ ਜਾਂਦੀ ਆ, ਮਿੱਠਾ ਵੀ ਬਣਾਈ ਜਾਂਦੀ ਆ ਆਪਣੇ ਪਤੀ ਲਈ।
ਹੂੰ।
ਕਿੱਡਾ ਕੁ ਸਬਰ ਹੋਊ ਉਹ ਔਰਤ ਦਾ।
ਹੂੰ।
ਕੋਲੇ ਉਹਦੀ ਧੀ ਬੈਠੀ ਆ ਚੁੱਲ੍ਹੇ 'ਚ।
ਹੂੰ।
ਤੇ ਬੇਬੇ ਆਪਣੀ ਨੂੰਹ ਪੁੱਤ ਨੂੰ ਆਪ ਰੋਟੀ ਖਵਾਉਂਦੀ ਆ।
ਹੂੰ।
ਨੂੰਹ ਪਕਾ ਰਹੀ ਆ ਪਹਿਲਾਂ ਵਾਲੀ। ਤੇ ਫਿਰ ਉਹ ਆਪਣੇ ਪਤੀ ਕੋਲੇ ਜਾ ਕੇ ਜਦੋਂ ਤਾਨੇ ਮਿਹਣੇ ਪਹਿਲੀ ਪਤਨੀ ਦੇਣੇ ਸ਼ੁਰੂ ਕਰਦੀ ਆ ਕਿ ਆਪਣੇ ਤਾਂ ਬਰਾਬਰ ਦੀ ਧੀ ਸੀ, ਤੁਸੀਂ ਇਹ ਤੋਂ ਪੰਜ ਸੱਤ ਸਾਲ ਵੱਡੀ ਪਤਨੀ ਲੈ ਆਏ ਆਪਣੀ ਧੀ ਤੋਂ।
ਹੂੰ। ਹੂੰ।
ਉਹ ਮਹਿਜ਼ ਵੀਹ ਇੱਕੀ ਸਾਲ ਦੀ ਕੁੜੀ ਹੋਣੀ ਹੈ ਜਿਹਦੇ ਨਾਲ ਉਹ ਅੱਧਖੜ ਉਮਰ ਦਾ ਬੰਦਾ ਵਿਆਹ ਕਰਾਉਂਦਾ, ਉਹਦਾ ਪਤੀ।
ਇਹ ਵੀ ਦੁਖਾਂਤ ਹੈ ਇੱਕ।
ਤੇ ਫੇਰ ਪੁੱਤ ਦੀ ਗੱਲ ਸੱਸ ਫੇਰ ਬੋਚਦੀ ਆ। ਉਹ ਕਹਿੰਦੀ ਆ ਜਾ, ਜ- ਗੱਲ ਬਦਲਦੀ ਆ ਆਪਦੀ ਜਾਨ 'ਚ ਕਿ ਜਾ ਉਹ ਤਵੇ ਤੇ ਰੋਟੀ ਤੇਰੀ ਮੱਚ ਜੂਗੀ, ਰੋਟੀ ਲੈ ਕੇ ਆ ਇਹਨਾਂ ਲਈ।
ਹੂੰ। ਹੂੰ।
ਤੇ ਉਹ ਅੱਖਾਂ 'ਚ ਹੰਝੂ ਲੈ ਕੇ ਦੁਬਾਰੇ ਚੁੱਲ੍ਹੇ ਵੱਲ ਨੂੰ ਭੱਜੀ ਜਾਂਦੀ ਆ।
ਹੂੰ।
ਤੇ ਫੇਰ ਰੋਟੀਆਂ ਬਣਾਉਣ ਲੱਗ ਜਾਂਦੀ।
ਹੂੰ।
ਉਸ ਰਾਤ ਦੀ ਉਹ ਗੱਲ ਆ ਕਿ ਉਹ ਆਪਣੀ ਪੋਤੀ ਨੂੰ ਬੇਬੇ ਨਾਲ ਲੈ ਕੇ ਪੈਂਦੀ ਹੁੰਦੀ ਸੀ।
ਹੂੰ।
ਕਿ ਜਦੋਂ ਇਹ ਹੋਵੇ ਨਾ ਕਿ ਕੋਈ ਔਲਾਦ ਨਾ ਹੋਵੇ, ਚਲੋ ਇੱਕ ਆਸ ਹੋਵੇ, ਚਲੋ ਪੋਤੀ ਓ ਆ, ਪਰ ਉਸ ਤੋਂ ਵੱਡੀ ਆਸ ਇਹ ਹੋ ਜੇ ਕਿ ਹੁਣ ਪੋਤਾ ਆਊਗਾ ਮੇਰੇ, ਤਾਂ ਉਹ ਔਲਾਦ ਦਾ ਮੋਹ ਬੇਬੇ ਦੇ ਮਨ 'ਚ ਘੱਟ ਗਿਆ ਸੀ।
ਹੂੰ। ਹੂੰ। ਹੂੰ।
ਉਹ ਪੋਤੀ ਦਾ ਮੋਹ ਘੱਟ ਗਿਆ ਸੀ। ਪਹਿਲਾਂ ਬੇਬੇ ਆਪਣੀ ਪੋਤੀ ਨੂੰ ਨਾਲ ਲੈ ਕੇ ਪੈਂਦੀ ਸੀ, ਪਰ ਅੱਜ ਉਹ ਦਿਨ ਸੀ ਬੇਬੇ ਨੇ ਪੋਤੀ ਆਪਣੇ ਨਾਲ ਨਹੀਂ ਪਾਈ ਹੈਗੀ ਤੇ ਉਹ ਆਪਣੀ ਮਾਂ ਨਾਲ ਪਈ।
ਹੂੰ। ਹੂੰ।
ਇਹ ਵੱਡੀ ਗੱਲ ਵੀ ਆ ਕਿ ਇੱਕ ਕਮਰੇ ਦੇ ਵਿੱਚ ਉਹਦੀ ਨਵੀਂ ਨੂੰਹ ਬੇਬੇ ਦੀ ਤੇ ਉਹਦਾ ਪੁੱਤ ਪਏ ਆ ਤੇ ਉਹਦੀ ਪਹਿਲੀ ਪਤਨੀ ਵਿਹੜੇ ਦੇ ਵਿੱਚ ਪਈ ਆ, ਨਾਲ ਉਹਦੇ ਧੀ ਪਈ ਆ।
ਹੂੰ।
ਮਾਂ ਪਿੱਠ ਕਰਕੇ ਧੀ ਵੱਲ ਰੋਈ ਜਾਂਦੀ ਆ ਤੇ ਜਿਹੜੀਆਂ ਆਪਣੀ ਮਾਂ ਦੀਆਂ ਸਿਸਕੀਆਂ ਨੇ ਉਹ ਬੱਚੀ ਸੁਣ ਰਹੀ ਆ।
ਹੂੰ।
ਤੇ ਸੱਸ ਨੂੰ ਵੀ ਇਹ ਗੱਲ ਦਾ ਪਤਾ।
ਹੂੰ।
ਕਰੜਾ ਜਿਗਰਾ ਕਰਕੇ ਉਹ ਆਪਣੇ ਘਰ ਦੀਆਂ ਖੁਸ਼ੀਆਂ ਲਈ ਉਹ ਵੀ ਪਿੱਠ ਘੁਮਾ ਕੇ ਆਪਣੀ ਨੂੰਹ ਵੱਲ ਪੈ ਜਾਂਦੀ ਹੈ, ਕੋਈ ਗੱਲਬਾਤ ਨਹੀਂ ਕਰਦੀ ਹੈਗੀ। ਤੇ ਫਿਰ ਜਦੋਂ ਅਗਲਾ ਦਿਨ ਚੜ੍ਹਦਾ ਹੈ ਤਾਂ ਦੁਨੀਆ ਤਾਂ ਉਹ ਪਹਿਲੀ ਪਤਨੀ ਦੀ ਉਦੋਂ ਉੱਜੜਦੀ ਆ। ਉਹ ਪਹਿਲੀ ਔਰਤ ਜਿਹਦਾ ਨਾਮ ਘਰਦਿਆਂ ਨੇ ਕਰਮਜੀਤ ਰੱਖਿਆ ਸੀ, ਤੇ ਇਹ ਸੱਸ ਚਾਵਾਂ ਨਾਲ ਜਦੋਂ ਇਹ ਪਹਿਲੀ ਪਤਨੀ ਵਿਆਹ ਕੇ ਆਈ ਸੀ, ਆਪਣੀ ਪਹਿਲੀ ਨੂੰਹ ਵਿਆਹ ਕੇ ਆਈ ਸੀ, ਤਾਂ ਉਹਨੂੰ ਕਰਮੋ ਕਹਿੰਦੀ ਸੀ, ਕਰਮਾਂ ਵਾਲੀ ਕਹਿੰਦੀ ਸੀ।
ਹੂੰ।
ਤੇ ਫਿਰ ਸੱਸ ਨੇ ਇਹ ਤਾਨੇ ਮਿਹਣੇ ਅਗਲੇ ਦਿਨ ਤੋਂ ਹੀ ਇਹ ਦੇਣੇ ਸ਼ੁਰੂ ਕਰਤੇ ਕਿ ਕਰਮਾਂ ਮਾਰੀ ਸਾਡੇ ਕਿੱਥੇ ਮੱਥੇ ਲੱਗ ਗਈ, ਕਿੱਥੋਂ ਸਾਡੇ ਝੋਲੀ ਪੈ ਗਈ।
ਹੂੰ। ਹੂੰ।
ਤੇ ਫਿਰ ਅਗਲੇ ਹੀ ਦਿਨ ਸੱਸ ਆਪਣੀ ਉਹ ਦੂਸਰੀ ਨੂੰਹ ਦਾ ਮੱਥਾ ਚੁੰਮਦੀ ਆ ਤੇ ਇਹ ਕਹਿੰਦੀ ਆ ਕਿ ਤੂੰ ਸਾਡੇ ਘਰ ਨੂੰ ਰਾਜ ਭਾਗ ਦੇਣਾ, ਇਹ ਰਾਜ ਭਾਗ ਨੂੰ ਅੱਗੇ ਤੂੰ ਚਲਾਉਣਾ ਗਾ ਤੇ ਤੇਰਾ ਨਾਂ ਅੱਜ ਤੋਂ ਧੀਏ ਰਾਜ ਕੌਰ ਆ।
ਹੂੰ। ਹੂੰ।
ਤੇ ਉਹ ਕਰਮੋਂ ਤੋਂ ਕਰਮਾਂ ਮਾਰੀ ਬਣ ਗਈ ਤੇ ਕੱਲ੍ਹ ਦੀ ਆਈ ਇਹ ਰਾਜ ਕੌਰ ਬਣ ਗਈ ਕਿ ਇਹਨੇ ਰਾਜ ਭਾਗ ਦੇਊਗੀ ਸਾਡੇ ਘਰ ਨੂੰ, ਇਹਨੇ ਵੰਸ਼ ਅੱਗੇ ਵਧਾਉਣਾ ਗਾ।
ਹੂੰ। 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 ਹੂੰ।
ਤੇ ਫਿਰ ਉਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਕਰਮੋਂ ਘਰ ਦੇ ਵਿੱਚ ਮਾਂਜਾ ਫੇਰੀ ਜਾਂਦੀ ਆ।
ਹੂੰ।
ਤੇ ਉਹ ਨਵੀਂ ਜੋੜੀ ਬੈਠੀ ਆ ਤੇ ਸੱਸ ਖਿਝੀ ਖਿਝਾਈ ਆਉਂਦੀ ਆ ਤੇ ਉਹਦੇ ਹੱਥ ਚੋਂ ਪਹਿਲੀ ਨੂੰਹ ਦੇ ਚੋਂ ਮਾਂਜਾ ਖੋਹਦੀ ਆ ਤੇ ਥੱਲੇ ਡੇਗਦੀ ਆ।
ਹੂੰ।
ਕਹਿੰਦੀ ਹੈ ਵਗ ਜਾ ਤੂੰ ਇੱਥੋਂ, ਬਹੁਤ ਸਮਾਂ ਤੈਨੂੰ ਅਸੀਂ ਝੱਲ ਲਿਆ, ਤੇਰਾ ਅੱਜ ਤੋਂ ਅਸੀਂ ਸੰਗਲ ਲਾਤਾ, ਜਿੱਥੇ ਜਾਣਾ ਜਾ।
ਸਾਡੇ ਘਰ ਨੂੰ ਤਾਂ ਕਹਿੰਦੀ ਰੰਗ ਭਾਗ ਉਹ ਲਾਊਗੀ, ਗਿਆਰਾਂ ਬਾਰਾਂ ਸਾਲ ਹੋ ਗਏ ਸਾਨੂੰ ਤਾਂ ਤੇਰਾ ਮੂੰਹ ਦੇਖਦੀ ਨੂੰ, ਹੋਰ ਕਿੰਨਾ ਕੁ ਕਹਿੰਦੀ ਤੈਨੂੰ ਬਰਦਾਸ਼ਤ ਕਰ ਲੈਂਦੇ।
ਹੂੰ।
ਤੇ ਇਹ ਸ਼ਾਇਦ ਉਹ ਹੰਕਾਰ ਬੋਲਦਾ ਸੀ ਬੇਬੇ ਦੇ ਸਿਰ 'ਤੇ ਚੜ੍ਹ ਕੇ ਕਿ ਸਾਨੂੰ ਤਾਂ ਹੁਣ ਪੁੱਤ ਮਿਲੂਗਾ, ਇਹ ਘਰ ਨੂੰ ਤਾਂ ਪੁੱਤ ਮਿਲੂਗਾ ਤੇ ਮੇਰੀ ਦੂਜੀ ਨੂੰਹ ਦੇਊਗੀ।
ਹੂੰ।
ਤੇ ਉਹ ਜਿਹੜੀ ਕੱਲ੍ਹ ਦੀ ਵਿਆਹੀ ਹੁੰਦੀ ਆ, ਨਵੀਂ ਨੂੰਹ ਆਈ ਹੁੰਦੀ ਆ ਬੇਬੇ ਦੀ, ਉਹ ਇਹ ਸਾਰੀਆਂ ਗੱਲਾਂ ਸੁਣਦੀ ਹੁੰਦੀ ਆ ਤੇ ਇੰਨੇ ਨੂੰ ਪੁੱਤ ਅੱਗੇ ਨੂੰ ਆ ਜਾਂਦਾ।
ਹੂੰ।
ਆਪਣੀ ਪਹਿਲੀ ਪਤਨੀ ਦੀ ਉਹ ਪੁੱਤ ਬਾਂਹ ਫੜਦਾ ਤੇ ਉਹਨੂੰ ਕਹਿੰਦਾ ਨਿਕਲ ਜਾ ਇੱਥੋਂ।
ਹੂੰ।
ਉਹ ਗਿਆਰਾਂ ਬਾਰਾਂ ਸਾਲ ਦੀ ਜਵਾਕੜੀ ਵੀ ਭੱਜ ਕੇ ਆਪਣੀ ਮਾਂ ਕੋਲੇ ਆਉਂਦੀ ਆ। ਉਹਨੂੰ ਇਹ ਹੁੰਦਾ ਕਿ ਸ਼ਾਇਦ ਮੇਰੀ ਮਾਂ ਨੂੰ ਕੁਛ ਕਰਨ ਲੱਗਿਆ ਜਾਂ ਕੁੱਟਮਾਰ ਕਰਨ ਲੱਗਿਆ, ਕਿਉਂਕਿ ਇੰਨੀ ਗਿਆਰਾਂ ਬਾਰਾਂ ਸਾਲ ਦੇ ਬੱਚੇ ਨੂੰ ਹੋਸ਼ ਹੁੰਦੀ ਆ।
ਹੂੰ, ਹੋਸ਼ ਹੁੰਦਾ। ਹੂੰ।
ਤੇ ਉਹ ਆਪਣੀ ਮਾਂ ਦੀਆਂ ਲੱਤਾਂ ਨੂੰ ਚਿੰਬੜਨ ਲੱਗ ਜਾਂਦੀ ਆ, ਉਹ ਵੀ ਰੋਣਾ ਸ਼ੁਰੂ ਕਰ ਦਿੰਦੀ ਆ।
ਹੂੰ।
ਉਹ ਕਹਿੰਦੀ ਆ ਵੀ ਮੈਂ ਹੁਣ ਇਹਨੂੰ ਗਿਆਰਾਂ ਬਾਰਾਂ ਸਾਲ ਦੀ ਨੂੰ ਕਿੱਥੇ ਲੈ ਕੇ ਜਾਊਂਗੀ?
ਹੂੰ।
ਕਹਿੰਦੀ ਜਿਨ੍ਹਾਂ ਨੇ ਸਾਡੇ ਮੱਥੇ ਮੜ੍ਹਿਆ ਸੀ ਤੈਨੂੰ, ਉਹਨਾਂ ਕੋਲ ਹੀ ਵਗ ਜਾ, ਤੇਰੇ ਪੇਕੇ ਮਰ ਤਾਂ ਨਹੀਂ ਗਏ, ਉੱਥੇ ਵਗ ਜਾ। ਤੇ ਫਿਰ ਕਹਿੰਦੀ ਜਿਹੜੇ ਘਰ 'ਚ ਮੈਨੂੰ ਪਾਣੀ ਵਾਰ ਕੇ ਸ਼ਗਨਾਂ ਨਾਲ ਚਾਵਾਂ ਨਾਲ ਲਿਆਂਦਾ ਗਿਆ ਸੀ, ਉਹੀ ਘਰ 'ਚੋਂ ਮੈਨੂੰ ਧੱਕੇ ਮਾਰ ਕੇ ਕੱਢਿਆ ਗਿਆ, ਪਤੀ ਵੱਲੋਂ, ਉਹ ਸੱਸ ਵੱਲੋਂ।
ਹੂੰ। ਹੂੰ।
ਫਿਰ ਥੋੜ੍ਹਾ ਸਮਾਂ ਬੀਤਦਾ ਤੇ ਧੀ ਦੇ ਪੇਕੇ ਵਾਲਿਆਂ ਨੇ ਬਹੁਤ ਹੀਲੇ ਵਸੀਲੇ ਵਸਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਔਰਤ ਦਾ ਇੱਕ ਸਬਰ ਸੀ।
ਹੂੰ। ਹੂੰ।
ਉਹ ਕਹਿੰਦੀ ਸੀ ਮੇਰੀ ਬਾਰਾਂ ਸਾਲ ਦੀ ਕੁੜੀ ਹੋ ਰਹੀ ਹੈ, ਅੱਠ ਨੌ ਸਾਲਾਂ ਨੂੰ ਇਹਨੇ ਜਵਾਨ ਹੋ ਜਾਣਾ, ਮੈਂ ਇਹਦੇ ਆਸਰੇ ਜ਼ਿੰਦਗੀ ਕੱਢ ਲੂੰਗੀ।
ਹੂੰ। ਹੂੰ। ਹੂੰ।
ਅਤੇ ਉਹ ਆਪਣੇ ਪੇਕੇ ਪਰਿਵਾਰ ਦੇ ਇੱਕ ਕੋਨੇ 'ਚ ਰਹਿ ਕੇ ਆਪਣੀ ਧੀ ਪਾਲਦੀ ਰਹੀ।
ਹੂੰ।
ਸਮਾਂ ਬੀਤਦਾ ਗਿਆ, ਫਿਰ ਉਸ ਤੋਂ ਬਾਅਦ ਇਹ ਪਰਿਵਾਰ ਦੇ ਵਿੱਚ ਔਲਾਦ ਹੀ ਨਾ ਹੋਈ।
ਹੂੰ। ਅੱਛਾ।
ਜਿਹੜੀ ਬੇਬੇ ਨੇ ਉਹ ਹੰਕਾਰ ਦੇ ਨਾਲ ਹਿੱਕ ਥਾਪੜ ਕੇ ਇਹ ਆਖਿਆ ਸੀ ਕਿ ਮੈਨੂੰ ਘਰ ਦਾ ਵਾਲੀ ਵਾਰਸ ਦੇਊਗੀ ਮੇਰੀ ਆਹ ਦੂਜੀ ਨੂੰਹ ਜਿਹੜੀ ਲਿਆਂਦੀ ਆ, ਤੇ ਉਹਦੇ ਵੀ ਔਲਾਦ ਨਹੀਂ ਹੁੰਦੀ।
ਹੂੰ। ਓਹੋ।
ਤੇ ਬੇਬੇ ਤੇ ਉਹਦੀ ਦੂਸਰੀ ਨੂੰਹ ਦੀ ਤਕਰਾਰ ਸ਼ੁਰੂ ਹੋ ਗਈ। ਪਹਿਲਾਂ ਵਾਲੀ ਇਹ ਸੀ ਕਿ ਉਹ ਸਾਰਾ ਕੁਛ ਝੋਲੀ 'ਚ ਪਾ ਲੈਂਦੀ ਸੀ ਕਿ ਮੇਰੀ ਕਮੀ ਆ, ਪਰ ਇਹ ਨਹੀਂ ਚੱਲਦੀ ਸੀ।
ਹੂੰ। ਹੂੰ।
ਇਹਦੀ ਬੇਬੇ ਨਾਲ ਤਕਰਾਰ ਸ਼ੁਰੂ ਹੋ ਗਈ ਤੇ ਬੇਬੇ ਦੇ ਪੁੱਤ ਨੇ ਨਸ਼ੇ ਨਾਲ ਡੱਕ ਕੇ ਆਪਣੀ ਪਤਨੀ ਕੁੱਟਿਆ ਕਰਨੀ। ਤੇ ਬਹੁਤ ਸਾਰੀਆਂ ਪਿੰਡ ਦੇ ਵਿੱਚੋਂ ਵੀ ਇਹ ਗੱਲਾਂ ਉਹ ਔਰਤ ਬਾਰੇ ਇਹ ਸੁਣੀਆਂ ਗਈਆਂ ਕਿ ਇਹਦੇ ਨਾਲ ਗਲਤ ਹੋਣਾ ਸ਼ੁਰੂ ਕਰਤਾ ਇਹਨੇ, ਜਾਂ ਇਹਦੇ ਨਾਲ ਗਲਤ ਹੈ ਇਹ।
ਹੂੰ।
ਜਦੋਂ ਇਹ ਗੱਲਾਂ ਬੇਬੇ ਦਾ ਪੁੱਤ ਸੁਣਦਾ ਆਪਣੀ ਪਤਨੀ ਬਾਰੇ ਜਿਹੜੀ ਉਹਨੇ ਦੂਸਰੀ ਵਿਆਹ ਕੇ ਲਿਆਂਦੀ ਸੀ, ਤਾਂ ਉਹਨੂੰ ਹੋਰ ਗੁੱਸਾ ਆਉਣਾ, ਇਹਨੇ ਹੋਰ ਆ ਕੇ ਘਰੇ ਕੁੱਟਮਾਰ ਕਰਨੀ।
ਹੂੰ।
ਤੇ ਇੱਕ ਦਿਨ ਉਹ ਛੱਡ ਕੇ ਤੁਰ ਗਈ, ਦੂਸਰੀ ਵੀ, ਦੂਸਰੀ ਛੱਡ ਕੇ ਬੇਬੇ ਤੇ ਬੇਬੇ ਦੇ ਪੁੱਤ ਨੂੰ ਚਲੀ ਗਈ।
ਹੂੰ। ਦੂਸਰੀ ਵੀ। ਹੂੰ।
ਤੇ ਬੇਬੇ ਦੇ ਪੁੱਤ ਨੇ ਨਸ਼ੇ ਹੋਰ ਵਧਾ ਤੇ, ਘਰ ਦੇ ਵਿੱਚ ਕੋਈ ਵੀ ਨਹੀਂ ਬਚਿਆ, ਕੋਈ ਦਿਖਦੀ ਨਹੀਂ ਸੀ।
ਹੂੰ। ਹੂੰ।
ਬੇਬੇ ਨੇ ਫਿਕਰਾਂ 'ਚ ਮੰਜੇ 'ਤੇ ਪਈ ਰਹਿਣਾ, ਵਿਹੜੇ 'ਚ ਮੰਜਾ ਡਾਹ ਕੇ, ਤੇ ਸ਼ਾਮ ਨੂੰ ਪੁੱਤ ਨੇ ਸ਼ਰਾਬ ਪੀ ਕੇ ਮਾੜੇ ਨਸ਼ੇ ਕਰਕੇ ਘਰੇ ਆ ਜਾਇਆ ਕਰਨਾ।
ਹੂੰ। ਹੂੰ।
ਤੇ ਇਸ ਹੱਦ ਤੱਕ ਜਦੋਂ ਫਿਕਰਾਂ ਸੋਚਾਂ ਵੱਧ ਗਈਆਂ ਕਿ ਘਰ ਦੇ ਵਿੱਚ ਜਿਹੜੀ ਪਹਿਲਾਂ ਵਾਲੀ ਨੂੰਹ ਸੀ, ਧੀ ਤਾਂ ਹੈਗੀ ਸੀ ਸਾਡੇ ਕੋਲੇ, ਤੇ ਬੇਬੇ ਦੇ ਪੁੱਤ ਨੇ ਇਹ ਗਮ ਲਾ ਲਿਆ ਆਪਣੇ ਸਰੀਰ ਨੂੰ ਕਿ ਮੈਂ ਦੂਸਰਾ ਵਿਆਹ ਕਰਿਆ ਤਾਂ ਮੇਰਾ ਘਰ ਉੱਜੜਿਆ, ਮੇਰੇ ਪੱਲੇ ਹੀ ਕੁਛ ਨਹੀਂ ਰਿਹਾ ਹੈਗਾ।
ਹੂੰ।
ਤਾਂ ਫਿਰ ਇੱਕ ਇਹ ਦਿਨ ਆਉਂਦਾ ਕਿ ਉਹ ਬੇਬੇ ਦਾ ਪੁੱਤ ਨਸ਼ੇ ਨਾਲ ਡੱਕ ਕੇ ਸ਼ਰਾਬ ਦਾ ਰੱਜਿਆ ਹੋਇਆ ਨਹਿਰ 'ਚ ਛਾਲ ਮਾਰ ਦਿੰਦਾ।
ਓਹ।
ਤੇ ਉਹ ਇਕਲੌਤਾ ਪੁੱਤ ਬੇਬੇ ਦਾ ਖਤਮ ਹੋ ਜਾਂਦਾ ਤੇ ਉਹ ਦੂਸਰੀ ਪਤਨੀ ਫਿਰ ਵੀ ਨਹੀਂ ਆਉਂਦੀ।
ਹੂੰ ਅੱਛਾ।
ਉਹਨੂੰ ਬੇਸ਼ੱਕ ਦੀ ਪਤਾ ਲੱਗ ਗਿਆ ਹੋਵੇ ਕਿ ਉਹ ਮੁੱਕ ਗਿਆ।
ਹੂੰ
ਦੂਸਰੇ ਪਾਸੇ ਉਹ ਪਹਿਲੀ ਪਤਨੀ ਕਰਮੋ, ਜਦੋਂ ਉਹਦੇ ਕੋਲ ਇਹ ਸੁਨੇਹਾ ਪਹੁੰਚਦਾ ਕਿ ਉਹਨੇ ਨਹਿਰ 'ਚ ਛਾਲ ਮਾਰ ਲਈ, ਉਹਨੇ ਆਪਣੀ ਜ਼ਿੰਦਗੀ ਖਤਮ ਕਰ ਲਈ, ਤਾਂ ਉਹ ਦੱਬੇ ਪੈਰੀਂ ਆਪਣੀ ਧੀ ਨੂੰ ਨਾਲ ਲੈ ਕੇ ਇਹ ਘਰ ਦੇ ਵਿੱਚ ਆਉਂਦੀ ਆ ਤੇ ਬੇਬੇ ਆਪਣੀ ਨੂੰਹ ਦੇ ਪੈਰ ਫੜ ਲੈਂਦੀ ਆ ਕਿ ਮੈਥੋਂ ਤਾਂ ਬਹੁਤ ਵੱਡਾ ਪਾਪ ਹੋ ਗਿਆ ਧੀਏ। ਆਪਣੀ ਪੋਤੀ ਦਾ ਮੱਥਾ ਚੁੰਮਦੀ ਆ, ਆਪਣੀ ਪੋਤੀ ਨੂੰ ਹਿੱਕ ਨਾਲ ਲਾ ਕੇ ਧਾਹਾਂ ਮਾਰਨ ਲੱਗ ਜਾਂਦੀ ਆ। ਤੇ ਉਸ ਵਕਤ ਪੰਜ ਦਿਨ ਤੱਕ ਉਹਦੇ ਪੁੱਤ ਦੀ ਬੇਬੇ ਦੀ ਦੀ ਲਾਸ਼ ਨਹੀਂ ਲੱਭਦੀ ਹੈਗੀ।
ਅੱਛਾ।
ਤੇ ਨੂੰਹ ਉਹ ਪੰਜ ਦਿਨ ਆਪਣੇ ਉਹ ਪਹਿਲੇ ਸਹੁਰੇ ਪਰਿਵਾਰ ਦੇ ਵਿੱਚ ਬੈਠੀ ਰਹਿੰਦੀ ਆ।
ਹੂੰ
ਤੇ ਫਿਰ ਉਹ ਪੰਜ ਦਿਨਾਂ ਬਾਅਦ ਜਦੋਂ ਬੇਬੇ ਦੇ ਪੁੱਤ ਦੀ ਲਾਸ਼ ਆਉਂਦੀ ਹੈ, ਜਾਣੀ ਉਹਦੇ ਪਤੀ ਦੀ ਲਾਸ਼ ਆਉਂਦੀ ਆ, ਤਾਂ ਉਹ ਪਹਿਲੀ ਔਰਤ ਬਿਲਕੁਲ ਨਹੀਂ ਰੋਂਦੀ।
ਹੂੰ
ਸ਼ਾਇਦ ਉਹਨੇ ਇੰਨੇ ਗਮ ਝੱਲ ਲਏ ਸੀ ਕਿ ਉਹਦੀਆਂ ਅੱਖਾਂ ਦੇ ਹੰਝੂ ਸੁੱਕ ਗਏ।
ਹੂੰ
ਤੇ ਉਹ ਜਿਹੜੀ ਦੂਸਰੀ ਨਾਲ ਉਹਦਾ ਵਿਆਹ ਹੋਇਆ ਹੁੰਦਾ, ਉਹ ਫਿਰ ਵੀ ਨਹੀਂ ਆਉਂਦੀ।
ਹੂੰ
ਤੇ ਆਖਰੀ ਸਮੇਂ ਅੰਤਿਮ ਰਸਮਾਂ ਵੀ ਉਹਦੀ ਪਹਿਲੀ ਪਤਨੀ ਹੀ ਕਰਦੀ ਆ।
ਹੂੰ
ਤੇ ਫਿਰ ਬੇਬੇ ਕੋਲ ਇੱਕੋ ਹੀ ਆਸ ਬਚੀ ਹੁੰਦੀ ਆ ਕਿ ਮੇਰੀ ਇਹੀ ਨੂੰਹ ਹੈ, ਮੇਰੀ ਇਹੀ ਪੁੱਤ ਆ, ਮੇਰਾ ਸਾਰਾ ਕੁਛ ਹੀ ਇਹ ਆ, ਤੇ ਮੇਰੀ ਜਿਹੜੀ ਪੋਤੀ ਨੂੰ ਮੈਂ ਦੁਰਕਾਰਦੀ ਸੀ, ਇਹੀ ਮੇਰਾ ਪੋਤਾ।
ਹੂੰ ਹੂੰ ਅੰਤਮ ਸਹਾਰਾ ਹੀ ਰਹਿ ਗਿਆ।
ਅੰਤਿਮ ਸਹਾਰਾ ਇਹੀ ਰਹਿ ਗਿਆ।
ਹੂੰ
ਤੇ ਫਿਰ ਜਦੋਂ ਥੋੜ੍ਹੇ ਦਿਨ ਉਹਦੇ ਪਤੀ ਨੂੰ ਮੁੱਕੇ ਨੂੰ ਹੋ ਜਾਂਦੇ ਆ, ਤਾਂ ਕਰਮੋਂ ਬਹੁਤ ਸਾਰੀਆਂ ਵਿਚਾਰਾਂ ਕਰਦੀ ਆ, ਆਪਦੇ ਅੰਦਰ ਬਹੁਤ ਸਾਰੇ ਪਹਾੜ ਬਣਾਉਂਦੀ ਆ, ਢਾਉਂਦੀ ਆ।
ਹੂੰ
ਉਹ ਕਹਿੰਦੀ ਆ ਵੀ ਥੋੜ੍ਹੀ ਜਿਹੀ ਜ਼ਮੀਨ ਸਾਡੇ ਕੋਲੇ ਰਹਿ ਗਈ, ਬਾਕੀ ਤਾਂ ਮੇਰੇ ਪਤੀ ਨੇ ਨਸ਼ਿਆਂ 'ਚ ਉਜਾੜਤੀ, ਵੀ ਕੱਲ੍ਹ ਨੂੰ ਇਹ ਨਾ ਹੋਵੇ ਇਹ ਜ਼ਮੀਨ ਮੇਰੀ ਸ਼ਰੀਕਾਂ ਕੋਲੇ ਚਲੀ ਜਾਵੇ, ਵੀ ਕਿਉਂ ਨਾ ਮੈਂ ਆਪ ਖੇਤੀ ਕਰਨੀ ਸ਼ੁਰੂ ਕਰਦਾ।
ਹੂੰ ਹੂੰ
ਤਾਂ ਫਿਰ ਕਰਮੋਂ ਆਪ ਖੇਤੀ ਕਰਨੀ ਸ਼ੁਰੂ ਕਰਦੀ ਹੈ ਤੇ ਘਰ ਦੀ ਜ਼ਿੰਮੇਵਾਰੀ ਇੱਕ ਪੁੱਤ ਬਣ ਕੇ ਬੇਬੇ ਦਾ ਚੱਕ ਲਈ ਮੋਢਿਆਂ 'ਤੇ।
ਹੂੰ ਹੂੰ
ਤਾਂ ਫਿਰ ਬੇਬੇ ਨੂੰ ਇਹ ਲੱਗਦਾ ਕਿ ਘਰ ਦੇ ਵਿੱਚ ਤਾਂ ਕੋਈ ਮਰਦ ਨਹੀਂ ਰਿਹਾ ਸਾਡੇ, ਸਾਡਾ ਔਰਤਾਂ ਦਾ ਕੀ ਵੱਟੀ ਦਾ।
ਹੂੰ ਹੂੰ
ਤਾਂ ਬੇਬੇ ਆਪਣੇ ਪੇਕੇ ਤੋਂ ਆਪਣਾ ਭਤੀਜਾ ਆਪਣੇ ਕੋਲ ਲੈ ਆਉਂਦੀ ਹੈ, ਜਿਹੜਾ ਥੋੜ੍ਹਾ ਜਿਹਾ ਸਧਾਰਨ ਹੁੰਦਾ।
ਹੂੰ
ਤਾਂ ਫੇਰ ਕਰਮੋ ਨੇ ਆਪਣੇ ਦਿਓਰ ਨੂੰ ਨਾਲ ਖੇਤਾਂ ਦੇ ਵਿੱਚ ਲੈ ਕੇ ਜਾਣਾ, ਰੇਹੜੀ ਜੋੜਨੀ, ਬਲਦ ਜੋੜਨੀ ਤੇ ਸਾਈਡ 'ਤੇ ਆਪਣੇ ਦਿਓਰ ਨੂੰ, ਉਹ ਬੇਬੇ ਦਾ ਜਿਹੜਾ ਭਤੀਜਾ ਸੀ, ਉਹਨੂੰ ਬਿਠਾ ਲਿਆ ਕਰਨਾ ਤੇ ਆਪ ਖੇਤਾਂ 'ਚ ਨੱਕੇ ਮੋੜਨੇ।
ਹੂੰ
ਜਦੋਂ ਪਿੰਡ ਦੀ ਸੱਥ 'ਚੋਂ ਕਰਮੋ ਨੇ ਲੰਘਿਆ ਕਰਨਾ ਤਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਮੋ ਨੂੰ ਸੁਣਨ ਨੂੰ ਮਿਲਣੀਆਂ ਤੇ ਲੋਕਾਂ ਨੇ ਕਹਿਣਾ ਕਿ ਘਰ ਦੀ ਕੰਧ ਘਰ 'ਚ ਹੀ ਸਿੱਟ ਲਈ, ਕਿ ਹੁਣ ਤਾਂ ਆਹ ਬੇਬੇ ਦਾ ਭਤੀਜਾ ਹੀ ਸਾਂਭੂਗਾ ਕਰਮੋ ਨੂੰ। ਇਹ ਪਹਿਲਾਂ ਵੀ ਸਬਰਾਂ ਦੇ ਘੁੱਟ ਜਿਹੜੀ ਔਰਤ ਨੇ ਪੀਤੇ ਹੋਣ ਤੇ ਪਤੀ ਵੀ ਮੁੱਕ ਗਿਆ, ਤੇ ਫਿਰ ਉਸ ਤੋਂ ਬਾਅਦ ਫਿਰ ਕਿੰਤੂ ਪਰੰਤੂ ਉਹ ਔਰਤ ਨੂੰ ਸੁਣਨੀ ਪਵੇ, ਤਾਂ ਸੋਚੋ ਕਿੱਡਾ ਜਿਗਰਾ ਹੋਊ ਉਹ ਔਰਤ ਦਾ।
ਹੂੰ ਹੂੰ ਬਹੁਤ ਵੱਡਾ।
ਬਹੁਤ ਕੁਛ ਉਹ ਸਬਰਾਂ ਦੇ ਘੁੱਟ ਭਰ ਕੇ ਉਹ ਸੱਥ ਦੇ ਵਿੱਚੋਂ ਦੀ ਲੰਘਦੀ।
ਹੂੰ
ਫਿਰ ਉਸ ਤੋਂ ਬਾਅਦ ਇਹ ਗੱਲਾਂ ਵੀ ਹੋਈਆਂ ਜਾਂ ਲੋਕਾਂ ਦੀ ਇਹ ਸੋਚ ਵੀ ਬਦਲੀ ਵੀ ਇੱਥੇ ਕਿਹੜਾ ਘਰ 'ਚ ਕੋਈ ਮਰਦਾ ਚੱਜ ਦਾ, ਇਹ ਕੀ ਵਿਗਾੜ ਲੈਣਗੇ ਸਾਡਾ।
ਹੂੰ
ਲੋਕਾਂ ਨੇ ਜ਼ਮੀਨ ਦੱਬਣ ਦੀ ਵੀ ਕੋਸ਼ਿਸ਼ ਕੀਤੀ।
ਹੂੰ
ਤਾਂ ਕਰਮੋ ਆਪ ਬੰਦਿਆਂ ਵਾਂਗੂ ਡਟ ਕੇ ਖੜ੍ਹੀ ਰਹੀ ਤੇ ਲੋਕਾਂ ਨੇ ਕਰਮੋ ਨੂੰ ਮਾੜੀ ਨਿਗਾਹ ਨਾਲ ਵੀ ਤੱਕਣਾ ਸ਼ੁਰੂ ਕਰਤਾ।
ਹੂੰ।
ਸ਼ਰੀਕੇ ਚੋਂ ਜਿਹੜਾ ਕਰਮੋ ਦਾ ਦਿਓਰ ਲੱਗਦਾ ਸੀ, ਉਹਨੇ ਉਹਦੇ ਨਾਲ ਟਿੱਚਰਾਂ ਮਖੌਲਾਂ ਕਈ ਵਾਰ ਕਰਨੀਆਂ ਤੇ ਆਪ ਉਹ ਲੋਕਾਂ ਦੇ ਵਿੱਚ ਦੀ ਵਿਚਰਦੀ ਤੇ ਉੱਥੇ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ।
ਹੂੰ ਹੂੰ
ਤੇ ਇੱਕ ਦਿਨ ਦੀ ਗੱਲ ਹੈ, ਕਰਮੋ ਆਪ ਚੱਕੀ ਤੇ ਕਣਕ ਪਿਹਾਉਣ ਜਾਂਦੀ ਆ ਤੇ ਰਾਸਤੇ 'ਚ ਉਹਨੂੰ ਉਹ ਪਿੰਡ ਦਾ ਬੰਦਾ ਮਿਲਦਾ ਜਿਹੜਾ ਆਪਣੇ ਆਪ ਨੂੰ ਖੱਬੀ ਖਾਨ ਸਮਝਦਾ ਹੁੰਦਾ ਤੇ ਇਹ ਕਹਿੰਦਾ ਹੁੰਦਾ ਕਿ ਪਿੰਡ ਦੀਆਂ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਕਿ ਲੋਕਾਂ 'ਚ ਉਹਦੀ ਉਹ ਛਵੀ ਬਣੀ ਹੁੰਦੀ ਆ।
ਹੂੰ ਹੂੰ। ਹੂੰ ਹੂੰ
ਤੇ ਕਰਮੋ ਨੂੰ ਉਹ ਰੋਕ ਕੇ ਇਹ ਗੱਲ ਕਹਿੰਦਾ ਕਿ ਕਿਉਂ ਗਲੀਆਂ 'ਚ ਤੁਰੀ ਫਿਰਦੀ ਆਂ ਤੂੰ, ਜੇ ਮੇਰੀ ਗੱਲ ਮੰਨੇ, ਮੇਰੇ ਨਾਲ ਸਹਿਮਤ ਹੋਵੇਂ ਤਾਂ ਇਹ ਆਟਾ ਤੇਰੇ ਘਰੇ ਜਾਇਆ ਕਰੇ।
ਹੂੰ ਹੂੰ
ਸ਼ਾਇਦ ਕਰਮੋ ਇਹ ਗੱਲ ਸਮਝ ਗਈ ਸੀ ਕਿ ਉਹ ਬੰਦਾ ਕਹਿਣਾ ਕੀ ਚਾਹੁੰਦਾ।
ਹੂੰ
ਤੇ ਫਿਰ ਕਰਮੋ ਉੱਥੋਂ ਚੁੱਪ ਕਰਕੇ ਆਪਣੇ ਘਰੇ ਆ ਜਾਂਦੀ ਆ।
ਹੂੰ
ਤੇ ਕਰਮੋ ਆਪਣੇ ਅੰਦਰ ਬਹੁਤ ਸਾਰੇ ਬਲਬਲੇਵੇਂ ਸ਼ੁਰੂ ਕਰ ਦਿੰਦੀ ਆ ਕਿ ਮੈਂ ਅੱਜ ਤੱਕ ਕਿਸੇ ਤੋਂ ਉਂਗਲ ਨਹੀਂ ਕਰਾਈ ਤੇ ਉਹ ਬੰਦਾ ਰੋਕ ਕੇ ਮੇਰੇ ਮੂੰਹ ਤੇ ਮੈਨੂੰ ਇਹ ਗੱਲ ਕਹਿ ਕੇ ਵਗ ਗਿਆ ਵੀ ਅੱਜ ਜੇ ਇਹਦਾ ਮੂੰਹ ਨਾ ਬੰਦ ਕੀਤਾ ਤਾਂ ਕੱਲ੍ਹ ਨੂੰ ਸੌ ਮੇਰੇ ਤੇ ਉਂਗਲਾਂ ਚੱਕਣਗੇ ਤੇ ਸੌ ਮੇਰਾ ਰਾਹ ਰੋਕਣਗੇ।
ਹੂੰ ਹੂੰ ਹੂੰ
ਇੱਕ ਦਿਨ ਦੀ ਗੱਲ ਹੈ ਕਿ ਕਰਮੋ ਖੇਤਾਂ 'ਚ ਪਾਣੀ ਲਾਈ ਜਾਂਦੀ ਹੁੰਦੀ ਆ ਤੇ ਸਿਖਰ ਦੁਪਹਿਰਾ ਹੁੰਦਾ ਤੇ ਪਿੱਛੋਂ ਇੱਕ ਕਰਮੋ ਨੂੰ ਖੰਗੂਰਾ ਸੁਣਦਾ ਤੇ ਕਰਮੋ ਨੂੰ ਇਹ ਖੰਗੂਰਾ ਜਾਣਿਆ ਪਹਿਚਾਣਿਆ ਲੱਗਦਾ।
ਹੂੰ ਹੂੰ ਹੂੰ
ਉਹ ਦੇਖਦੀ ਹੈ ਪਿੱਛੇ ਮੁੜ ਕੇ ਵੀ ਇਹ ਹੈ ਕੌਣ। ਜਦੋਂ ਦੇਖਦੀ ਹੈ ਤਾਂ ਉਹੀ ਉਹਦੇ ਪਿੰਡ ਦਾ ਬੰਦਾ ਹੁੰਦਾ ਹੈ ਜਿਹੜੇ ਨੇ ਉਹਨੂੰ ਚੱਕੀ ਤੇ ਰੋਕਿਆ ਹੁੰਦਾ।
ਹੂੰ
ਉਹ ਖੱਬੀ ਖਾਨ ਨੂੰ ਇਹ ਲੱਗਦਾ ਹੁੰਦਾ ਕਿ ਉਦੋਂ ਉਦੋਂ ਜਦੋਂ ਕਰਮੋ ਨਹੀਂ ਮੇਰੇ ਅੱਗੇ ਬੋਲੀ ਤਾਂ ਅੱਜ ਕੀ ਬੋਲ ਪੂ, ਅੱਜ ਮੇਰੇ ਕੋਲੇ ਮੌਕਾ, ਸਿਖਰ ਦੁਪਹਿਰਾ ਹੈ, ਖੇਤਾਂ 'ਚ ਆਲੇ ਦੁਆਲੇ ਹੈ ਵੀ ਕੋਈ ਨਹੀਂ ਤੇ ਉਹ ਜਿਹੜਾ ਇਹਦਾ ਦਿਓਰ ਆ ਉਹ ਸੁਧਰਾ, ਉਹ ਕੀ ਕਰ ਲੂਗਾ।
ਹੂੰ
ਤਾਂ ਉਹ ਕਰਮੋ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਤੇ ਕਰਮੋ ਪਹਿਲਾਂ ਉਹਨੂੰ ਧੱਕਾ ਮਾਰਦੀ ਆ, ਖਾਲ 'ਚ ਸਿੱਟ ਲੈਂਦੀ ਹੈ ਤੇ ਫਿਰ ਉਹ ਕਹੀ ਦੇ ਬਾਹੇ ਨਾਲ ਉਹਨੂੰ ਕੁੱਟਦੀ ਆ ਤੇ ਪਿੰਡ 'ਚ ਰੌਲਾ ਪੈ ਜਾਂਦਾ ਹੈ ਕਿ ਕਰਮੋ ਨੇ ਉਹ ਖੱਬੀ ਖਾਨ ਕੁੱਟਿਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਉਹ ਬੰਦਾ ਇੰਨਾ ਸ਼ਰਮਿੰਦਾ ਹੁੰਦਾ ਤੇ ਉਹ ਕਰਮੋ ਦੇ ਕਦੇ ਅੱਗੇ ਨਹੀਂ ਆਉਂਦਾ ਤੇ ਕਰਮੋ ਦਾ ਅਸਲ ਕਿਰਦਾਰ ਲੋਕਾਂ ਦੇ ਸਾਹਮਣੇ ਆ ਜਾਂਦਾ ਕਿ ਕਿੱਡੀ ਜੁਰਤ ਵਾਲੀ ਜਨਾਨੀ ਹੈ ਜਿਹੜੀ ਅੱਜ ਤੱਕ ਕਦੇ ਬੋਲੀ ਨਹੀਂ, ਉਹਦਾ ਜਦੋਂ ਸਬਰ ਦਾ ਬੰਨ੍ਹ ਟੁੱਟਿਆ ਤਾਂ ਕਿਵੇਂ ਟੁੱਟਿਆ।
ਹੂੰ ਹੂੰ
ਤੇ ਫਿਰ ਉਹ ਸਮਾਂ ਆਇਆ ਕਿ ਕਰਮੋ ਦੇ ਮੂਹਰੇ ਕੋਈ ਕੁਸਕਿਆ ਨਾ ਕਰੇ।
ਹੂੰ
ਤਾਂ ਫਿਰ ਜਦੋਂ ਇਹ ਕਰਮੋ ਦੀ ਗੱਲ ਸਾਰੇ ਪਿੰਡ 'ਚ ਪਤਾ ਲੱਗੀ ਕਿ ਐਡੀ ਜੁਰਤ ਵਾਲੀ ਔਰਤ, ਇੰਨਾ ਹੌਸਲਾ ਕਿ ਪਿੰਡ ਦਾ ਉਹ ਖੱਬੀ ਖਾਨ ਜਿਹੜਾ ਦੋਗਲਾ ਚਿਹਰਾ ਰੱਖਦਾ ਸੀ ਲੋਕਾਂ ਅੱਗੇ, ਕਿ ਲੋਕਾਂ ਨੂੰ ਤਾਂ ਕਹਿੰਦਾ ਸੀ ਧੀਆਂ ਭੈਣਾਂ ਸਾਂਝੀਆਂ ਹੁੰਦੀਆਂ ਨੇ, ਲੋਕਾਂ ਦੇ ਫੈਸਲੇ ਕਰਾਉਂਦਾ ਸੀ, ਆਹ ਕੀ ਕਰਤੂਤ ਉਹਨੇ ਕਰਤੀ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਉਹ ਪਿੰਡ ਦਾ ਬੰਦਾ ਉਹ ਕਰਮੋ ਦੇ ਮੱਥੇ ਨਹੀਂ ਲੱਗਿਆ ਤੇ ਕਰਮੋ ਦਾ ਪਿੰਡ 'ਚ ਮਾਣ ਆਦਰ ਸਨਮਾਨ ਹੋਰ ਵੀ ਵੱਧ ਗਿਆ ਕਿ ਬੰਦੇ ਤੋਂ ਬਿਨਾਂ ਔਰਤ ਨੇ ਐਡੀ ਦਲੇਰੀ ਔਰਤ ਦੇ ਵਿੱਚ ਕਿ ਐਦਾਂ ਉਹਨੇ ਆਪਣਾ ਘਰ ਸੰਭਾਲ ਲਿਆ।
ਹੂੰ ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਕਰਮੋ ਨੇ ਡੇਢ ਕਿੱਲੇ ਤੋਂ ਚਾਰ ਕਿੱਲੇ ਬਣਾਏ ਆਪ ਖੇਤੀ ਕਰਕੇ।
ਵਾਹ।
ਤੇ ਫਿਰ ਥੋੜ੍ਹੇ ਸਮੇਂ ਬਾਅਦ ਜਦੋਂ ਹੱਥ ਸੌਖਾ ਹੋਇਆ ਤਾਂ ਫਿਰ ਉਹਨੇ ਟਰੈਕਟਰ ਵੀ ਲਿਆਂਦਾ।
ਹੂੰ।
ਤੇ ਫਿਰ ਉਸ ਤੋਂ ਬਾਅਦ ਉਹਦੀ ਧੀ ਜਵਾਨ ਹੋ ਗਈ ਤਾਂ ਉਹਨੇ ਇੱਕ ਚੰਗੇ ਘਰ 'ਚ ਆਪਣੀ ਧੀ ਦਾ ਵਿਆਹ ਕੀਤਾ ਤੇ ਫਿਰ ਆਪਣੇ ਉਹੀ ਜਵਾਈ ਨੂੰ ਘਰ ਜਵਾਈ ਰੱਖ ਲਿਆ।
ਹੂੰ ਹੂੰ ਹੂੰ
ਤੇ ਫਿਰ ਉਹ ਬੇਬੇ ਜਿਹੜੇ ਮਨ 'ਚ ਇਹ ਸਵਾਲ ਰੱਖਦੀ ਸੀ ਕਿ ਕੱਲ੍ਹ ਨੂੰ ਇਹ ਘਰ 'ਚ ਪੁੱਤ ਨਾ ਹੋਇਆ ਕੌਣ ਜ਼ਮੀਨ ਜਾਇਦਾਦ ਸੰਭਾਲੂਗਾ, ਇਹ ਘਰ ਨੂੰ ਕੌਣ ਸੰਭਾਲੂਗਾ, ਸਾਡਾ ਘਰ ਰੁਲ ਖੁਲ ਜਾਊਗਾ।
ਹੂੰ ਹੂੰ ਹੂੰ
ਤੇ ਫਿਰ ਕਰਮੋਂ ਦੇ ਜਵਾਈ ਨੇ ਉਹ ਘਰ ਵੀ ਸੰਭਾਲਿਆ, ਉਹ ਜਵਾਈ ਪੁੱਤ ਵੀ ਬਣਿਆ ਤੇ ਕਰਮੋਂ ਦੀ ਜ਼ਿੰਦਗੀ ਖੁਸ਼ਹਾਲ ਹੋਈ।
ਹੂੰ ਹੂੰ
ਤੇ ਬੇਬੇ ਜਿਹੜੀ ਫਿਕਰ ਕਰਦੀ ਸੀ ਕਿ ਪੁੱਤਾਂ ਬਿਨਾਂ ਪੋਤਿਆਂ ਬਿਨਾਂ ਵੰਸ਼ ਨਹੀਂ ਅੱਗੇ ਵੱਧਦੇ, ਤੇ ਉਹ ਵੰਸ਼ ਵੀ ਫਿਰ ਅੱਗੇ ਵਧਿਆ ਤੇ ਕਰਮੋਂ ਦੇ ਦੋਹਤਾ ਹੋਇਆ।
ਹੂੰ ਹੂੰ ਵਾਹ, ਕਿੱਡੀ ਸੋਹਣੀ ਕਹਾਣੀ ਆ, ਕਿੰਨਾ ਸਟਰਗਲ ਰਿਹਾ ਉਸ ਔਰਤ ਦਾ, ਹਨਾ। ਜਿਹੜੀਆਂ ਸਾਡੇ ਸਮਾਜ ਦੇ ਵਿੱਚ ਔਰਤ ਨੂੰ ਲੈ ਕੇ ਧਾਰਨਾਵਾਂ ਬਣ ਜਾਂਦੀਆਂ ਨੇ, ਕਈ ਛੀਣੀਆਂ ਔਰਤਾਂ ਹੁੰਦੀਆਂ ਨੇ ਜਿਹੜੀਆਂ ਇਹਨਾਂ ਧਾਰਨਾਵਾਂ ਨੂੰ ਤੋੜ ਕੇ ਇੱਕ ਨਵਾਂ ਸੰਸਾਰ ਸਿਰਜ ਦਿੰਦੀਆਂ।
ਬਿਲਕੁਲ।
ਜਿਵੇਂ ਕਰਮੋ ਨੇ ਹੁਣ ਉਹ ਪਿਛਲਾ ਅਤੀਤ ਆਪਣਾ ਸਾਰਾ ਇੱਕ ਤਰ੍ਹਾਂ ਨਾਲ ਸਾਫ਼ ਹੀ ਕਰਤਾ, ਆਪਣੀ ਧੀ ਦੇ ਸਿਰ 'ਤੇ ਜ਼ਿੰਦਗੀ ਕੱਟ ਲਈ, ਫਿਰ ਜਵਾਈ ਤੇ ਫਿਰ ਦੋਹਤਾ। ਵਾਕਈ ਜ਼ਿੰਦਗੀ ਉਹਨੇ ਸੁਖਾਵੀਂ ਕਰ ਲਈ, ਹੈ ਨਾ। ਜੇ ਔਰਤ ਦੇ ਵਿੱਚ ਹਿੰਮਤ ਆ ਤੇ ਔਰਤ ਕੁਛ ਵੀ ਕਰ ਸਕਦੀ ਹੈ।
ਬਿਲਕੁਲ, ਇੱਕ ਬਹੁਤ ਵੱਡਾ ਮੈਸੇਜ ਇਹ ਇਹ ਕਹਾਣੀ ਦੇ ਵਿੱਚੋਂ ਇਹ ਵੀ ਆ ਕਿ ਅੱਜ ਵੀ ਭਾਵੇਂ ਅਸੀਂ ਇੱਕੀਵੀਂ ਸਦੀ 'ਚ ਜਿਈ ਜਾਂਦੇ ਹਾਂ ਤੇ ਕਈ ਪਰਿਵਾਰਾਂ ਦੇ ਵਿੱਚ ਅੱਜ ਵੀ ਇਹ ਸੋਚ ਹੋਊਗੀ ਕਿ ਸਾਡੇ ਘਰੇ ਪੁੱਤ ਹੈ ਨਹੀਂ ਗਾ, ਜਾਂ ਕਈ ਔਰਤਾਂ ਨੂੰ ਇਹ ਹੋਊਗਾ ਮਾਤਾਵਾਂ ਨੂੰ ਕਿ ਸਾਡੇ ਪੋਤਾ ਹੈ ਨਹੀਂ ਗਾ, ਇਹ ਕੱਲ੍ਹ ਨੂੰ ਵੰਸ਼ ਕੌਣ ਸੰਭਾਲੂਗਾ, ਜ਼ਮੀਨ ਜਾਇਦਾਦ ਕਾ ਕੌਣ ਸੰਭਾਲੂਗਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਮੈਨੂੰ ਲੱਗਦਾ ਕਿ ਇਹ ਕਹਾਣੀ ਸਿੱਖਿਆ ਉਹ ਲੋਕਾਂ ਲਈ ਕਿ ਜਿਹੜੇ ਜਵਾਈ ਹੁੰਦੇ ਆ ਉਹ ਵੀ ਪੁੱਤ ਬਣ ਸਕਦੇ ਹੁੰਦੇ ਆ, ਕਿਉਂਕਿ ਉਹ ਵੀ ਸਾਡਾ ਹੀ ਖੂਨ ਹੁੰਦਾ, ਸਾਡੇ ਪਰਿਵਾਰ ਦਾ ਖੂਨ ਹੁੰਦਾ, ਸਾਡੀ ਧੀ ਦਾ ਜਿਹੜਾ ਉਹਨਾਂ ਦੇ ਬੱਚਾ ਅਗਾਂਹ ਹੋਣਾ ਉਹ ਸਾਡਾ ਖੂਨ ਹੋਊਗਾ, ਸਾਡੇ ਪਰਿਵਾਰ ਦਾ ਖੂਨ ਹੋਊਗਾ।
ਹੂੰ ਹੂੰ ਹੂੰ
ਅਤੇ ਬਹੁਤ ਸਾਰੀਆਂ ਧਾਰਨਾਵਾਂ ਜਿਹੜੀਆਂ ਅਸੀਂ ਮਨ 'ਚ ਪਾਲ ਲੈਂਦੇ ਹਾਂ, ਉਹ ਕਹਾਣੀ ਇਹ ਕਹਾਣੀ ਸੁਣ ਕੇ ਬਹੁਤ ਸਾਰਿਆਂ ਲੋਕਾਂ ਦੀਆਂ ਧਾਰਨਾਵਾਂ ਬਦਲਣਗੀਆਂ।
ਹੂੰ ਹੂੰ ਵਾਕਈ ਬਹੁਤ ਖੂਬਸੂਰਤ ਕਹਾਣੀ ਹੈ ਔਰ ਭਾਵੁਕ ਕਰਨ ਵਾਲੀ ਵੀ ਆ ਕਿ ਇੱਕ ਔਰਤ ਦਾ ਇੰਨਾ ਸੰਘਰਸ਼ ਆ ਜਿਹੜਾ ਪਰਿਵਾਰ ਦਾ ਮੁਹਾਂਦਰਾ ਬਦਲ ਦਿੰਦਾ ਹੈ।
ਵਾਹ, ਬਹੁਤ ਸੋਹਣੀ ਕਹਾਣੀ ਰਹੀ। ਮੈਨੂੰ ਲੱਗਦਾ ਕਿ ਸ਼ਾਇਦ ਜੇ ਇਹ ਕਹਾਣੀ ਸੁਣ ਕੇ ਕੋਈ ਇੱਕ ਬੰਦਾ ਵੀ ਆਪਣੀ ਸੋਚ ਬਦਲ ਲੈਂਦਾ, ਜਿਹਦੀ ਕੋਈ ਇਹੋ ਜਿਹੀ ਸੋਚ ਆ, ਤਾਂ ਅਸੀਂ ਕਹਾਣੀ ਸੁਣਾਉਣ 'ਚ ਸਫਲ ਰਹਾਂਗੇ ਅਤੇ ਸਾਡੀ ਕਹਾਣੀ ਸਫਲ ਰਹੂਗੀ।
ਹੂੰ ਬਿਲਕੁਲ।
ਕਿਵੇਂ ਦੀ ਲੱਗੀ ਇਹ ਕਹਾਣੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਜਿਹੜੀ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਇੰਸਟਾਗ੍ਰਾਮ I D the link ਆ, ਉਹ 'ਤੇ ਮੈਸੇਜ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਜੇਕਰ ਤੁਸੀਂ ਕੈਮਰੇ ਅੱਗੇ ਆ ਕੇ ਉਹ ਕਹਾਣੀ ਆਪਣੀ ਨਹੀਂ ਦੱਸਣਾ ਚਾਹੁੰਦੇ। ਸੋ ਕਿਵੇਂ ਦੀ ਲੱਗੀ ਇਹ ਕਹਾਣੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।